ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਉਹਨਾਂ ਦੀ ਲੈਗੇਸੀ ਸਮਾਪਤ ਕਰਕੇ ਹੁਣ ਅਗਾਂਹ ਵਧਣ ਨੂੰ ਤਿਆਰ ਹੈ, ਕੀ ਇਹੀ ਹਾਲ ਹੈ?
ਨਹੀਂ, ਦੇਖੋ, ਸੋਚ ਉਹਨਾਂ ਦੀ ਹੈ, ਸੋਚ ਸਾਡੇ ਦਿਮਾਗ 'ਚ ਉਹਨਾਂ ਦੀ ਹੈ। ਅਸੀਂ ਇਹ ਸਟੈਂਡ ਲਿਆ, ਕਿਉਂ ਲਿਆ? ਸੁਣੋ ਮੇਰੀ ਗੱਲ। ਉਹ ਲੋਕਾਂ ਨੂੰ ਸਮਰਪਿਤ ਸੀ, ਉਹ ਇਲਾਕੇ ਨੂੰ ਸਮਰਪਿਤ ਸੀ, ਉਹ ਪਾਰਟੀ ਨੂੰ ਸਮਰਪਿਤ ਸੀ। ਉਹ ਲੋਕਾਂ ਦੇ ਕੰਮ ਆਪ ਪੁੱਛ-ਪੁੱਛ ਕੇ ਕਰਾਉਂਦੇ ਸੀ। ਕਿਸੇ ਨੇ ਕਹਿਤਾ ਨਾ ਭਾਈ ਮੇਰਾ ਇਹ ਕੰਮ ਹੋਣਾ ਵੇ, ਉਹ ਤਾਂ ਕਹਿ ਕੇ ਚੱਲ ਜਾਂਦਾ ਸੀ, ਮੁੜ ਕੇ ਸਾਨੂੰ ਭੇਜਦੇ ਸੀ ਜਾਂ ਉਹਨੂੰ ਬੁਲਾ ਕੇ ਲਿਆ, ਜਾਂ ਉਹਨੂੰ ਪੁੱਛ ਕੰਮ ਹੋਇਆ, ਫੋਨ ਕੀਤਾ ਸੀ ਹੋਇਆ। ਅਸੀਂ ਉਹਨਾਂ ਦੀ ਸੋਚ ਨਹੀਂ ਮਰਨ ਦਾਂਗੇ, ਉਹਨਾਂ ਦੀ ਸੇਵਾ ਭਾਵਨਾ ਵਾਲੀ ਸੋਚ ਹਮੇਸ਼ਾ ਜਿੰਦਾ ਰਹੇਗੀ। ਇਹ ਤੁਹਾਨੂੰ ਮੈਂ ਹਿੱਕ ਦੇ ਜ਼ੋਰ ਤੇ ਕਹਿ ਰਿਹਾ।
ਪਰ ਮੇਰੇ ਜ਼ਿਹਨ ਦੇ ਵਿੱਚ ਬੀਬੀ ਜੀ
ਸੀਐਮ ਸਾਹਿਬ ਨਾਲ ਦੇਖੋ, ਸੀਐਮ ਸਾਹਿਬ ਨਾਲ ਲੋਕ ਹੁਣ ਬਹੁਤ ਕੁਝ ਕਹਿਣਗੇ ਵੀ ਇਹਨਾਂ ਨੇ ਕਿਉਂ ਕੀਤਾ, ਕਿੱਦਾਂ ਕੀਤਾ, ਕਿਵੇਂ ਕੀਤਾ। ਪਰ ਮੇਰੀ ਇੱਕੋ ਸ਼ਰਤ ਸੀ, ਮੈਂ ਸੀਐਮ ਸਾਹਿਬ ਨਾਲ ਬੰਦ ਕਮਰਾ ਮੀਟਿੰਗ ਕਰਨੀ ਹੈ, ਮੈਂ ਉਹਨਾਂ ਨਾਲ ਸਵਾਲ ਜਵਾਬ ਕਰਨੇ ਨੇ, ਮੈਂ ਉਹਨਾਂ ਨਾਲ ਆਪਣੇ ਇਲਾਕੇ ਦੀ, ਆਪਣੇ ਭਾਈਚਾਰੇ ਦੀ ਸਮੱਸਿਆ ਰੱਖਣੀਆਂ ਨੇ। ਜੇ ਉਹ ਮੈਨੂੰ ਹਾਂ ਕਰਨਗੇ, ਮੈਨੂੰ ਹੌਸਲਾ ਦੇਣਗੇ, ਫਿਰ ਅਸੀਂ ਇਸ ਬਾਰੇ ਸੋਚ ਸਕਦੇ ਹਾਂ, ਅਦਰਵਾਈਜ਼ ਨਹੀਂ।
ਮੇਰੇ ਜ਼ਿਹਨ ਦੇ ਵਿੱਚ ਨਾ ਬੀਬੀ ਜੀ ਦਾ ਇੱਕ ਬਿਆਨ ਹਰ ਵਾਰੀ ਗੂੰਜਦਾ ਪਿਆ ਜਦ ਦੀ ਇਹ ਕਾਨਫਰੰਸ ਸ਼ੁਰੂ ਹੋਈ ਹੈ। ਉਹ ਕਹਿੰਦੇ ਸੀ ਕਿ ਮੇਰੇ ਪਤੀ ਨੇ ਕਿਹਾ ਸੀਗਾ ਕਿ ਅਕਾਲੀ ਦਲ ਦੀ ਜਿਹੜੀ ਲੈਗੇਸੀ ਹੈ ਉਹ ਨਾ ਛੱਡਿਓ, ਪਰ ਅੰਤ ਦੇ ਵਿੱਚ ਆ ਕੇ ਉਹੀ ਛੱਡ ਦਿੱਤੀ ਗਈ ਹੈ। ਹੁਣ ਇੱਥੇ ਆ ਕੇ ਜ਼ਰੂਰ ਸਵਾਲ ਖੜੇ ਹੁੰਦੇ ਨੇ।
ਦੇਖੋ, ਇਨਸਾਨ ਨਾ ਮਜਬੂਰ ਹੋ ਜਾਂਦਾ ਜਦੋਂ ਇਨਸਾਨ ਨੂੰ ਕੁਛ ਅੱਗੇ ਨਹੀਂ ਦਿਖਦਾ ਨਾ, ਭਾਈ ਮੈਂ ਆਪਣੇ ਲੋਕਾਂ ਲਈ ਕਿੱਦਾਂ ਕੰਮ ਕਰਾਂਗਾ, ਅਸੀਂ ਇਲਾਕੇ ਲਈ ਕਿੱਦਾਂ ਕੰਮ ਕਰੀਏ, 10 ਤਰੀਕ ਤੋਂ ਬਾਅਦ ਸਾਡਾ ਕੀ ਫਿਊਚਰ ਹੈ, ਕਿਹਨੂੰ ਕਰਾਂਗੇ। ਠੀਕ ਹੈ, ਪਾਰਟੀ ਪ੍ਰਧਾਨ ਨੇ ਅੱਜ ਜੋ ਮਰਜ਼ੀ ਕੀਤਾ, ਪਰ ਪਾਰਟੀ ਪ੍ਰਧਾਨ ਤਾਂ ਪਾਰਟੀ ਪ੍ਰਧਾਨ ਹੀ ਹੈ ਨਾ, ਪਾਰਟੀ ਤਾਂ ਪਾਰਟੀ ਹੁੰਦੀ ਹੈ ਨਾ। ਠੀਕ ਹੈ, ਸਾਨੂੰ ਕੋਈ ਪੀੜ ਪੈਣੀ, ਇਲਾਕੇ ਦੀ ਪੀੜ ਪੈਣੀ, ਕੰਮ ਹੋਣੇ ਨਾ ਹੋਣੇ ਬਾਅਦ ਦਾ ਮੁੱਦਾ ਵੇ, ਪਰ ਅਸੀਂ ਪਹੁੰਚ ਤਾਂ ਕਰਦੇ ਸੀ ਨਾ। ਜੇ ਪਾਰਟੀ ਨੇ ਸਾਨੂੰ ਠੁਕਰਾ ਹੀ ਦਿੱਤਾ, ਅਸੀਂ ਕਿੱਥੇ ਖੜੇ ਹਾਂ? ਅਸੀਂ ਲੋਕਾਂ ਲਈ ਕੀ ਕੰਮ ਕਰਾਵਾਂਗੇ? ਕਿੱਥੇ ਖੜੇ ਹਾਂ ਦੱਸੋ?
ਅੱਛਾ, ਕੱਲ ਤੱਕ ਜਿੰਨੀਆਂ ਕਾਨਫਰੰਸਸ ਹੋਈਆਂ ਉਹਦੇ ਚ ਆਹੀ ਕਿਹਾ ਕਿ 2500 ਨਹੀਂ 25,000 ਵੋਟਾਂ ਪੈਣਗੀਆਂ, 28,000 ਵੋਟਾਂ ਪੈਣਗੀਆਂ, 30,000 ਵੋਟਾਂ ਪੈਣਗੀਆਂ। ਮਤਲਬ ਕਿ ਹੁਣ ਤੁਸੀਂ ਆਪ ਮੰਨ ਗਏ ਕਿ ਵੋਟਾਂ ਨਹੀਂ ਸੀ ਪੈ ਰਹੀਆਂ, ਤਾਂ ਹੀ ਕਰਕੇ ਹੁਣ ਇਹ ਫੈਸਲਾ ਲਿਆ।
ਨਹੀਂ ਸਰ, ਵੋਟਾਂ ਦੀ ਇੱਥੇ ਰਾਜਨੀਤੀ ਨਹੀਂ ਹੈਗੀ, ਇੱਥੇ ਇਲਾਕੇ ਦੀ ਰਾਜਨੀਤੀ ਹੈ, ਇੱਥੇ ਵਿਕਾਸ ਦੀ ਰਾਜਨੀਤੀ ਹੈ, ਇੱਥੇ ਕੰਮ ਕਰਾਉਣ ਦੀ ਜਿੱਦ ਹੈ ਵੀ ਅਸੀਂ ਕੰਮ ਕਰਾਉਣੇ ਨੇ, ਕਿੱਦਾਂ ਹੋਣੇ ਨੇ। ਉਹ ਸਾਨੂੰ ਪਲੇਟਫਾਰਮ ਚਾਹੀਦਾ ਸੀ, ਕੋਈ ਨਾ ਕੋਈ ਪਲੇਟਫਾਰਮ ਚਾਹੀਦਾ।
ਜੇ ਅਕਾਲੀ ਦਲ ਦੇ ਲਈ ਇੰਨੇ ਸੁਹਿਰਦ ਸੀਗੇ, ਤੁਹਾਡੇ ਪਿਤਾ ਜੀ ਸੀਗੇ, ਤੁਹਾਡੇ ਮਾਤਾ ਜੀ ਹੈਗੇ ਨੇ, ਤੁਸੀਂ ਕਹਿੰਦੇ ਹੈਗੇ ਆ, ਤਾਂ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਆਪ ਵੀ ਸਟੈਂਡ ਲਿਆ ਜਾ ਸਕਦਾ ਸੀਗਾ। ਪਾਰਟੀ ਬਦਲਣ ਨੂੰ ਲੈ ਕੇ ਕਿਉਂ ਇੰਨੀ ਛੇਤੀ ਫੈਸਲਾ ਲੈ ਲਿਆ?
ਭਾਜੀ ਬੇਨਤੀ, ਪਤਾ ਕਿ ਆਫੀਸ਼ੀਅਲੀ ਕੌਣ ਹੈ, ਆਫੀਸ਼ੀਅਲੀ ਪਾਰਟੀ ਕੌਣ ਹੈ? ਮੇਰੇ ਵਰਗਿਆਂ ਨੇ ਕਈ ਬਗਾਵਤ ਕੀਤੀ, ਬੀਬੀ ਜੀ ਵਰਗਿਆਂ ਨੇ ਕਈ ਕੀਤੀ, ਪਰ ਪਾਰਟੀ ਪ੍ਰਧਾਨ ਨੇ ਜੇ ਸੋਚ ਹੀ ਲਿਆ ਕਿ ਡਿਕਟੇਟਰਸ਼ਿਪ ਵਾਂਗੂ ਹੀ ਚੱਲਣਾ, ਫਿਰ ਕਿੱਦਾਂ ਮਸਲੇ ਹੱਲ ਹੋਣਗੇ? ਪਰ ਪਾਰਟੀ ਪ੍ਰਧਾਨ ਹੋ ਤੁਸੀਂ, ਬੈਠੋ, ਮਸਲੇ ਹੱਲ ਕਰੋ। ਐਡਾ ਸੋਹਣਾ ਤੁਸੀਂ ਆਫਿਸ ਬਣਾਇਆ, ਇਹ ਲੜਨ ਨੂੰ ਥੋੜਾ ਬਣਾਇਆ, ਇਹ ਬੈਠਣ ਨੂੰ ਬਣਾਇਆ, ਇਹ ਗੱਲਾਂ ਬਾਤਾਂ ਕਰਨ ਨੂੰ ਬਣਾਇਆ, ਇਹ ਮਸਲੇ ਸੁਲਝਾਉਣ ਲਈ ਬਣਾਇਆ।
ਤੇ ਤੁਹਾਨੂੰ ਐ ਨਹੀਂ ਲੱਗਦਾ
ਜੇ ਕਿਸੇ 'ਚ ਵੀ ਨਾਰਾਜ਼ਗੀ ਹੈ, ਮੈਂ ਖੁਦ ਲਾ ਲਾਂ, ਬੀਬੀ ਜੀ ਲਾ ਲਓ, ਵਡਾਲਾ ਜੀ ਲਾ ਲਓ, ਯਾਰ ਬਿਠਾਓ, ਬਾਦਲ ਸਾਹਿਬ ਦੀ ਸੋਚ ਨੂੰ ਅਪਣਾਓ, ਵੱਡੇ ਬਾਦਲ ਸਾਹਿਬ ਦੀ ਸੋਚ ਨੂੰ ਅਪਣਾਓ। ਉਹ ਵਿਰੋਧੀਆਂ ਨੂੰ ਮਨਾ ਲੈਂਦੇ ਸੀ, ਤੁਸੀਂ ਆਪਣੇ ਨੂੰ ਰੁਸਾ ਦਿੰਦੇ ਹੋ।
ਅੱਛਾ, ਧੜਾ ਬਾਗੀ ਹੋਇਆ, ਧੜੇ ਬਾਗੀ ਧੜਾ ਹੋ ਗਿਆ, ਅਲੱਗਾ ਹੋ ਗਿਆ, ਉਹ ਧੜੇ ਦੇ ਵਿੱਚ ਤੁਹਾਡੀ ਸ਼ਮੂਲੀਅਤ ਰਹੀ। ਮੈਂ ਨਹੀਂ ਕਹਿੰਦਾ ਤੁਸੀਂ ਉਹਨਾਂ ਦੇ ਨਾਲ ਰਹੇ, ਸ਼ਮੂਲੀਅਤ ਰਹੀ, ਪਰ ਤਾਂ ਵੀ ਤੁਹਾਨੂੰ ਐ ਨਹੀਂ ਲੱਗਿਆ ਕਿ ਉਹ ਧੜਾ ਕਾਰਜਸ਼ੀਲ ਹੈ ਜਾਂ ਫਿਰ ਉਹ ਕੋਈ ਡਿਫਰੈਂਸ ਲਿਆ ਸਕਦਾ ਅਕਾਲੀ ਦਲ ਦੇ ਵਿੱਚ? ਤੁਸੀਂ ਤਾਂ ਸਟੈਪ ਹੀ ਚੁੱਕ ਲਿਆ ਕਿ ਨਹੀਂ, ਅਸੀਂ ਆਮ ਆਦਮੀ ਹੀ ਫੜ ਲਾਂਗੇ।
ਨਹੀਂ, ਬਿਲਕੁਲ ਜੀ, ਦੇਖੋ ਉਹਨਾਂ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਵੀ ਉਹ ਕਾਬਲੀਅਤ ਰੱਖਦੇ ਨੇ, ਉਹ ਬਹੁਤ ਸਿਆਣੇ ਲੋਕ ਨੇ। ਭਾਵੇਂ ਵਡਾਲਾ ਸਾਹਿਬ ਲਾ ਲਓ, ਰਖੜਾ ਸਾਹਿਬ ਲਾ ਲਓ, ਚੰਦੂ ਮਾਜਰਾ ਜੀ ਲਾ ਲਓ, ਬੀਬੀ ਜੀ ਲਾ ਲਓ, ਰਾਜਪਾਲ ਹੋਣ, ਇਹ ਬਹੁਤ ਸਿਆਣੇ ਲੋਕ ਨੇ, ਇਹ ਸੂਝਵਾਨ ਨੇ, ਇਹ ਲੋਕਾਂ 'ਚ ਵਿਚਰੇ ਹੋਏ ਨੇ, ਇਹ ਲੋਕਾਂ ਤੋਂ ਗਰਾਊਂਡ ਲੈਵਲ 'ਤੇ ਸਮਝਦੇ ਨੇ ਵੀ ਭਾਈ ਪੰਥਕ ਪਾਰਟੀ 104 ਸਾਲ ਪੁਰਾਣੀ ਕਿਉਂ ਜਾ ਰਹੀ ਪਿੱਛੇ। ਬਾਦਲ ਸਾਹਿਬ ਲੋਕਾਂ 'ਚ ਨਹੀਂ ਜਾਂਦੇ, ਠੀਕ ਹੈ, ਜੋ ਵੀ ਸਮਝਦੇ ਹੋ ਤੁਸੀਂ ਉੱਪਰਲੇ ਲੈਵਲ 'ਚ ਰਹਿੰਦੇ ਨੇ, ਪਰ ਲੋਕਾਂ ਦੇ ਵਿੱਚ ਲੋਕ ਹੀ ਜਾਂਦੇ ਨੇ, ਸਾਡੇ ਵਰਗੇ ਜਾਂਦੇ ਨੇ, ਵਰਕਰ ਜਾਂਦੇ ਨੇ। ਬੀਬੀ ਜੀ ਨੇ, ਅਸੀਂ ਸਾਡੇ ਸਾਰੇ ਪਰਿਵਾਰ ਨੇ ਹੱਥ ਜੋੜ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ, ਭਾਈ ਸਰਬਜੀਤ ਸਿੰਘ ਖਾਲਸਾ ਜੀ ਤੋਂ ਤੇ ਹੋਰ ਜਥੇਬੰਦੀਆਂ ਤੋਂ ਸਮਰਥਨ ਮੰਗਿਆ ਸੀ। ਠੀਕ ਹੈ, ਬਹੁਤ ਸਾਰੀ ਜਥੇਬੰਦੀਆਂ ਖੁੱਲ੍ਹ ਕੇ ਸਾਡੇ ਹੱਕ 'ਚ ਆਈਆਂ ਵੀ ਸੀ, ਪਰ ਤੁਸੀਂ ਬਾਕੀ ਦੂਜਾ ਕੀ ਸਵਾਲ ਕੀ ਪੁੱਛਿਆ ਸੀ?
ਮਤਲਬ ਕਿ ਤੁਹਾਨੂੰ ਨਾ ਉਧਰੋਂ ਹਮਾਇਤ ਮਿਲੀ, ਕਿਉਂਕਿ ਸਰਬਜੀਤ ਸਿੰਘ ਖਾਲਸਾ ਨੇ ਤਾਂ ਕਹਿ ਹੀ ਦਿੱਤਾ ਸੀਗਾ ਕਿ ਅਸੀਂ ਹਮਾਇਤ ਨਹੀਂ ਕਰ ਸਕਦੇ।
ਹਾਂਜੀ, ਦੇਖੋ ਇਹ ਉਹਨਾਂ ਦਾ ਆਪਣਾ ਸਟੈਂਡ ਹੋ ਸਕਦਾ, ਪਰ ਅਸੀਂ ਤਾਂ ਮਦਦ ਮੰਗੀ ਸੀ।
ਤੁਹਾਨੂੰ ਉਧਰੋਂ ਵੀ ਹਮਾਇਤ ਨਹੀਂ ਮਿਲੀ ਤੇ ਵੋਟਾਂ ਵੀ ਤੁਹਾਨੂੰ ਖਾਸੀਆਂ ਨਹੀਂ ਪੈਂਦੀਆਂ। ਨਹੀਂ, ਇਹ ਕਾਰਨ ਹੋ ਸਕਦਾ ਕਿ ਉਹਨਾਂ ਨੂੰ ਛੱਡ ਕੇ ਫਿਰ ਤੁਸੀਂ?
ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ ਕਾਰਨ ਨਹੀਂ।
ਠੀਕ ਠੀਕ।
Subscribe to One India channel and never miss an update.